ਪੰਜਾਬ ਸਰਕਾਰ ਦੀਆਂ ਨੀਤੀਆਂ ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ। ਲੱਖਾਂ ਮਜ਼ਦੂਰਾਂ ਨੂੰ, ਲੱਖਾਂ ਮਜ਼ਦੂਰਾਂ ਦੇ ਚੁੱਲ੍ਹੇ ਠੰਡੇ ਕਰਨ ਵਾਲੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ ਮੁਰਦਾਬਾਦ। ਪੰਜਾਬ ਦਾ ਕਾਰੋਬਾਰ ਤਬਾਹ ਕਰਨ ਵਾਲੀਆਂ ਨੀਤੀਆਂ।
ਇਸ 10 ਦਿਨਾਂ ਵਾਸਤੇ ਬਹੁਤ ਵੱਡਾ ਝੱਖੜ ਆਇਆ ਸੀ, ਸਾਡਾ ਪਾਣੀ ਦਾ ਸਾਰਾ ਸਿਸਟਮ ਠੱਪ ਹੋ ਗਿਆ ਸੀ।
ਹੋਏ ਲੈ 5 ਲੱਖ ਤਾਂ ਸਿੱਧੇ ਮਜ਼ਦੂਰ ਕੰਮ ਕਰਦਾ, ਉਹ ਵਿਹਲੇ, ਉਹਦੇ ਨਾਲ ਜਿਹੜੇ ਬਾਕੀ ਨੇ ਉਹ ਵਿਹਲੇ ਹੋ ਰਹੇ ਨੇ। ਇੱਕ ਤਾਂ ਕੇਂਦਰ ਸਰਕਾਰ ਨੂੰ ਮੰਗ ਪੱਤਰ ਭੇਜ ਰਹੇ ਹਾਂ, ਉਹਨਾਂ ਨੇ ਈਸੀ ਲਾਤੀ ਉੱਤੇ ਕਿ ਜੀਐਸਟੀ 5% ਤੋਂ 12% ਕਰਤੀ, ਭੱਠੇ ਬੰਦ ਹੋ ਜਾਂਦੇ। ਦੂਜਾ ਜਿਹੜਾ ਰਹਿੰਦੀ ਖੂੰਹਦੀ ਸਾਡੇ ਇੱਥੇ ਮਹਿਕਮੇ ਨੇ ਜਿਹੜੇ, ਉਹ ਭੱਠਿਆਂ ਤੇ ਜਾਂਦੇ ਨੇ, ਇਹਨਾਂ ਤੋਂ ਪੈਸੇ ਵਸੂਲਦੇ ਨੇ, ਪਰੇਸ਼ਾਨ ਕਰਦੇ ਨੇ, ਕਾਪੀਆਂ ਚੱਕ ਲੈਂਦੇ ਨੇ। ਹੁਣ ਕਿੱਥੋਂ ਜਿਹਦੇ ਕੋਲ ਪੈਸੇ ਹੈ ਨਹੀਂ, ਜੀਐਸਟੀ ਕਿੱਥੋਂ ਭਰ ਦੂਗਾ? ਹਾਂਜੀ, ਹਾਂ, ਠੀਕ ਹੈ।
ਹਾਂਜੀ ਸਰ, ਮੰਗ ਪੱਤਰ ਫੜਾਓ।
ਏਡੀਸੀ ਸਾਹਿਬ, ਇਹ ਮੰਗ ਪੱਤਰ ਦੇਤਾ।
ਜੀ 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 ਜੀ।
ਥੋੜਾ ਥੋੜਾ ਪਿੱਛੇ ਹੋ।
ਕੋਈ ਉੱਪਰ ਕੋਈ ਤੁਸੀਂ ਥੱਲੇ ਆਇਓ।
ਹਾਂਜੀ, ਥੋੜਾ ਪਿੱਛੇ ਨੂੰ ਭਾਜੀ, ਥੋੜਾ ਪਿੱਛੇ ਹੋ ਜਾਣਾ, ਮੂਹਰੇ ਨਾ ਹੋ ਨਾ ਜੋਧਾ ਸਾਹਿਬ।
ਥੋੜਾ ਅੱਗੇ ਨੂੰ ਆਓ, ਅੱਗੇ ਨੂੰ ਹੋਵੋ।
ਥੋੜਾ ਪਿੱਛੇ।
ਅੱਗੇ ਨੂੰ।
ਜੋਧਾ ਸਾਹਿਬ, ਸਾਹਮਣੇ ਦੇਖੋ ਜੀ ਇੱਧਰ। ਹਾਂਜੀ ਸਰ।
ਹਾਂਜੀ ਸਰ, ਇਹ ਮੰਗ ਪੱਤਰ ਲੈ ਕੇ ਆਏ।
ਪਹਿਲੀ ਵਾਰੀ ਹੋਇਆ ਹੈ ਕਿ ਭੱਠਾ ਮਾਲਕ ਐਸੋਸੀਏਸ਼ਨ ਔਰ ਲੇਬਰ ਯੂਨੀਅਨ ਦੇ ਲੀਡਰ ਰਾਮ ਪ੍ਰਸਾਦ ਜੋਧਾ, ਸਾਰੇ ਸਾਥੀ ਮਿਲ ਕੇ ਇੱਕ ਮੈਮੋਰੰਡਮ ਦਿੱਤਾ ਜਿਹੜਾ ਕਿ ਏਡੀਸੀ ਸਾਹਿਬ
ਮਾਈਕ ਪਰੇ ਕਰ ਯਾਰ ਫਿਰ। ਮਾਈਕਾਂ ਦੇ ਉੱਤੇ ਰੱਖੀ ਜਾਂਦਾ ਯਾਰ, ਸਾਡੇ ਮਾਈਕਾਂ ਨੂੰ ਲੁਕੋ ਰਿਹਾ ਯਾਰ।
ਸੈਂਟਰਲ ਗਵਰਨਮੈਂਟ ਦੇ ਅਸੀਂ ਪ੍ਰਧਾਨ ਮੰਤਰੀ ਦੇ ਨਾਮ ਤੇ ਦਿੱਤਾ ਵਾ ਕਿ ਭੱਠਿਆਂ ਦੀਆਂ ਬਹੁਤ ਜ਼ਿਆਦਾ ਸਮੱਸਿਆਵਾਂ, ਜਿਹਦੇ ਵਿੱਚ ਕਿ ਭੱਠਿਆਂ ਦਾ ਕੰਮ ਚੱਲਣਾ ਬੜਾ ਮੁਸ਼ਕਲ ਹੋਇਆ ਹੋਇਆ। ਉਸ ਦੇ ਵਿੱਚ ਉਹ ਮੰਗ ਪੱਤਰ ਦਿੱਤਾ, ਉਹਨਾਂ ਨੂੰ ਭਰੋਸਾ ਦਿੱਤਾ ਕਿ ਅਸੀਂ ਹੁਣੇ ਭੇਜ ਦਾਂਗੇ ਉਹ। ਤੇ ਦੂਸਰਾ ਅਸੀਂ ਇੱਕ ਮੰਗ ਪੱਤਰ ਉਹਨਾਂ ਨੂੰ ਸਟੇਟ ਗਵਰਨਮੈਂਟ ਵਾਸਤੇ ਵੀ ਦੇਵਾਂਗੇ, ਜਿਹੜਾ ਉਹ ਕਹਿੰਦੇ ਕਿ ਸਟੇਟ ਨੂੰ ਭੇਜਣਗੇ। ਔਰ ਜੋ ਜੋ ਸੀਗੀ ਉਹਨਾਂ ਨੇ ਸਾਡੀ ਗੱਲਬਾਤ ਸੁਣੀ ਹੈ ਏਡੀਸੀ ਸਾਹਿਬ ਨੇ, ਤੋ ਅਸੀਂ ਆਸ ਕਰਦੇ ਕਿ ਸਾਡੀਆਂ ਜੋ ਮੰਗਾਂ ਹੈਗੀਆਂ ਪੂਰੀਆਂ ਕਰਨਗੇ। ਅਗਰ ਨਹੀਂ ਹੋਣਗੀਆਂ ਤੇ ਇਹ ਜਿਹੜਾ ਅੱਜ ਸ਼ੁਰੂਆਤ ਹੈਗੀ ਆ, ਇਹ ਲਗਾਤਾਰ ਅੱਗੇ ਫਿਰ ਇਹ ਜਿਹੜਾ ਇਹ ਸਲਾਹ ਕਰਕੇ ਆਪਸ ਦੇ ਵਿੱਚ ਕਾਮਰੇਡ ਜੀ ਦੇ ਨਾਲ ਤੇ ਭੱਠਾ ਮਾਲਕਾਂ ਦੇ ਨਾਲ, ਉਹਨੂੰ ਫਿਰ ਦੁਬਾਰਾ ਇਸ ਐਜੀਟੇਸ਼ਨ ਨੂੰ ਦੁਬਾਰਾ ਅੱਗੇ ਵਧਾਵਾਂਗੇ।
ਕਿਹੜੇ ਕਿਹੜੇ ਮੁੱਖ ਵਿਸ਼ੇ ਹੈਗੇ ਜੀ ਤੁਹਾਡੇ?
ਉਹ ਮੇਨ ਭੱਠਿਆਂ ਦੇ ਇਸ਼ੂ ਜਿਹੜਾ ਸਭ ਤੋਂ ਵੱਡਾ ਮਾਈਨਿੰਗ ਦਾ ਇਸ਼ੂ ਆ ਕਿ ਮਿੱਟੀ ਜਿਹੜੀ ਸਾਡੀ ਰਾਅ ਮਟੀਰੀਅਲ ਆ, ਜਿਹਦੇ ਤੋਂ ਇੱਟ ਬਣਨੀ ਹੁੰਦੀ ਆ, ਉਹੀ ਨਹੀਂ ਮਿਲ ਪਾ ਰਹੀ। ਉਹ 'ਚ ਬੜੀਆਂ ਪਰੇਸ਼ਾਨੀਆਂ ਆ ਰਹੀਆਂ। ਜਦ ਕਿ ਜਿਹੜੀਆਂ ਰੋਡ ਬਣਨੀਆਂ, ਉੱਥੇ 20-20 ਫੁੱਟ ਮਿੱਟੀ ਚੱਕੀ ਜਾਂਦੇ, ਰੇਤੇ ਦੇ ਜਿੱਥੇ ਹੈਗਾ ਉੱਥੇ 20-20, 30-30 ਫੁੱਟ ਚੱਕੀ ਜਾਂਦੇ ਆ। ਸਾਡੀ ਤਾਂ 3 ਫੁੱਟ, 2-3 ਫੁੱਟ ਹੁੰਦੀ ਸਿਰਫ, ਤੇ ਉਹਦੇ ਨਾਲ ਸਾਡਾ ਕੰਮ ਚੱਲ ਜਾਂਦਾ। ਉੱਥੇ ਬੜਾ ਦਿੱਕਤਾਂ ਆ ਰਹੀਆਂ ਤੇ ਮੇਨ ਇਸ਼ੂ ਸਾਡਾ ਇਹ ਆ। ਬਾਕੀ ਹੋਰ GST ਜਿਹੜਾ ਵਾ 5% ਸੀ, ਉਹ 12% ਕਰ ਦਿੱਤਾ ਗਿਆ। ਸੋ ਉਹ ਵੀ ਇੱਕ ਰੋਟੀ ਕੱਪੜਾ ਮਕਾਨ ਦੇ ਵਿੱਚ ਚਾਹੀਦਾ ਨਹੀਂ GST, ਬਿਲਕੁਲ ਫ੍ਰੀ ਚਾਹੀਦਾ ਵਾ, ਜਿਹੜਾ ਇਹਨਾਂ ਨੇ 12% ਕਰਤਾ। ਸੋ ਇੱਦਾਂ ਇਸ਼ੂ ਦਿੱਤੇ ਉਹਨਾਂ ਨੂੰ, ਉਹ 'ਤੇ ਉਹਨਾਂ ਨੇ ਕਿਹਾ ਕਿ ਅਸੀਂ ਮੰਗ ਪੱਤਰ ਭੇਜ ਦਿੰਦੇ ਹਾਂ।
ਠੀਕ ਹੈ ਜੀ।
ਦਾ ਨਹੀਂ ਹੈ, ਪੰਜਾਬ ਦੀ ਇਕਨੋਮੀ ਦਾ ਸਵਾਲ ਹੈ। 2700 ਭੱਠੇ ਚੋਂ 1100 ਬੰਦ ਹੋ ਗਿਆ, 1200 ਬਾਕੀ ਬੰਦ ਹੋਣ ਦੇ ਕਿਨਾਰੇ ਤੇ।
ਜੀ। ਜੀ।
ਉਹਦਾ ਕਾਰਨ ਕੇਵਲ ਤੇ ਕੇਵਲ ਸੈਂਟਰ ਸਰਕਾਰ ਦੀਆਂ ਨੀਤੀਆਂ ਨੇ, ਜਿਹੜੀਆਂ ਉਹਨਾਂ ਨੇ EC ਲਾਈ ਹੈਗੀ ਆ ਮਿੱਟੀ ਤੇ 3 ਫੁੱਟ ਦੀ ਤੇ ਨਾਲ GST ਲਾਤੀ। ਤੇ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਮਹਿਕਮੇ ਨੇ, ਅਫਸਰਸ਼ਾਹੀ ਆ, ਉਹਨਾਂ ਨੂੰ ਹੈਂਡਲ ਮਿਲ ਗਿਆ ਵੀ ਉਹ ਭੱਠਿਆਂ ਨੂੰ ਗਿਰਝਾਂ ਵਾਂਗੂ ਪੈ ਗਏ ਨੇ। ਪੁਲਿਸ ਵਾਲੇ ਜਾਂਦੇ ਆ, ਉਹ ਵੀ ਪੈਸੇ ਮੰਗ ਲੈਂਦੇ ਆ, ਮਾਈਨਿੰਗ ਵਾਲੇ ਜਾਂਦੇ ਆ, ਉਹ ਵੀ ਪੈਸੇ ਮੰਗ ਲੈਂਦੇ ਆ, GST ਵਾਲੇ ਜਾਂਦੇ ਆ, ਉਹ ਵੀ ਮੰਗ ਲੈਂਦੇ ਆ। ਇਸ ਤੋਂ ਵੀ ਵੱਧ ਜਿਹੜੇ ਭੱਠਾ ਮਾਲਕ ਐਸੋਸੀਏਸ਼ਨ ਦੇ ਲੀਡਰ ਨੇ, ਉਹਨਾਂ ਨੂੰ ਡਰਾਇਆ ਜਾ ਰਿਹਾ ਤਾਂ ਕਿ ਉਹ ਬੋਲਣ ਨਾ। ਜੇ ਕਿਤੇ ਇਹਨਾਂ ਦੀ ਅਫਸਰਾਂ ਨਾਲ ਕਿਸੇ ਨਾਲ ਮੀਟਿੰਗ ਹੁੰਦੀ ਆ ਤਾਂ ਉਹ ਪੁੱਛਦੇ, ਤੇਰਾ ਕਿਹੜਾ ਭੱਠਾ, ਕਿਹੜਾ ਜ਼ਿਲ੍ਹਾ, ਤਾਂ ਕਿ ਇਹਨੂੰ ਸਨੱਬ ਕਰ ਦਿੱਤਾ ਜਾਵੇ। ਤੇ ਨਾਲ ਹੀ ਮਤਲਬ ਦਬਕਾ ਕੇ ਸਾਰਾ ਕੁਝ ਕੀਤਾ ਜਾ ਰਿਹਾ। ਮੇਰੇ ਕੋਲ ਸਬੂਤ ਨੇ ਵੀ ਇੱਕ ਥਾਣੇਦਾਰ 1.5-1.5 ਲੱਖ ਰੁਪਈਆ ਰਾਤ ਨੂੰ ਲੈ ਆਇਆ। ਮੇਰੇ ਕੋਲ ਇਹ ਗੱਲ ਆਈਆਂ ਵੀ ਇੱਕ ਐਕਸੀਅਨ ਆ, ਉਹ ਕਿਸੇ ਭੱਠੇ ਤੇ 6 ਮਹੀਨੇ ਪਹਿਲਾਂ ਮਿੱਟੀ ਚੱਕੀ। ਮੈਨੂੰ ਉਹ ਭੱਠਾ ਮਾਲਕ ਨੇ ਕਿਹਾ, ਮੈਂ ਉਹਨੂੰ ਫੋਨ ਕੀਤਾ, ਕਹਿੰਦਾ ਜੀ ਵੀ ਕਾਨੂੰਨ ਦੇ ਮੁਤਾਬਕ ਕਰਾਂਗੇ। ਦੂਜੇ ਦਿਨ 50,000 ਚਲੇ ਗਏ ਤੇ ਚੁੱਪ ਹੋ ਗਏ। ਮਤਲਬ ਫਿਰ ਸਭ ਕੰਮ ਠੀਕ ਹੋ ਜਾਂਦਾ। ਇਹ ਜਿਹੜਾ ਭ੍ਰਿਸ਼ਟਾਚਾਰ ਆ, ਇੱਕ ਤਾਂ ਨੀਤੀਆਂ ਨੇ ਕੇਂਦਰ ਸਰਕਾਰ ਦੀਆਂ, ਤੇ ਜਿਹੜਾ ਪੰਜਾਬ ਦੇ ਮਹਿਕਮੇ 'ਚ ਭ੍ਰਿਸ਼ਟਾਚਾਰ ਆ, ਇਹ ਵੀ ਤਬਾਹ ਕਰ ਰਿਹਾ। ਸੋ ਅਸੀਂ ਸਮਝਦੇ ਹਾਂ ਵੀ ਇਹ ਲੜਾਈ ਇਕੱਲੇ ਭੱਠਾ ਮਾਲਕਾਂ ਦੀ ਨਹੀਂ ਹੈ, ਇਹ ਲੜਾਈ ਇਕੱਲੇ ਮਜ਼ਦੂਰਾਂ ਦੀ ਨਹੀਂ ਹੈ। ਇਹਦਾ ਅਸਰ ਬਾਕੀ ਸਾਰੇ ਕਾਰੋਬਾਰ ਤੇ ਵੀ ਹੋ ਰਿਹਾ, ਦੁਕਾਨਦਾਰ ਇਫੈਕਟ ਹੋ ਰਹੇ ਨੇ, ਰੇਤਾ, ਬਜਰੀ, ਸੀਮੈਂਟ, ਪੇਂਟ ਵਾਲੇ ਸਾਰੇ ਇਫੈਕਟ ਹੋ ਰਹੇ ਨੇ। ਪੰਜਾਬ ਦੀ ਇਕੋਨੋਮੀ ਪਹਿਲਾਂ ਹੀ ਹਿੱਲੀ ਹੋਈ ਆ, ਤੋ ਕਈ ਵਾਰੀ ਹੋਰ ਸਮਾਲ ਸਕੇਲ ਇੰਡਸਟਰੀ ਵੀ ਸੰਕਟ 'ਚ ਹੈਗੀ ਆ। ਰੁਜ਼ਗਾਰ ਕੇਵਲ ਛੋਟੀ ਇੰਡਸਟਰੀ ਤੋਂ ਮਿਲਦਾ, ਵੱਡੀ 'ਚ ਨਹੀਂ ਮਿਲਦਾ, ਉੱਥੇ ਆਟੋਮੇਸ਼ਨ ਆ। ਇਸ ਕਰਕੇ ਖੇਤੀ ਨੂੰ ਬਚਾਉਣਾ, ਛੋਟੀ ਸਨਅਤ ਨੂੰ ਬਚਾਉਣਾ, ਇਹ ਸਾਡਾ ਮਤਲਬ ਮੇਨ ਮੁੱਦਾ ਹੈਗਾ। ਤੇ ਏਡੀ ਸਾਹਿਬ ਨੇ ਕਿਹਾ ਵੀ ਜਿਹੜੇ ਪੰਜਾਬ ਨਾਲ ਸੰਬੰਧਿਤ ਮਸਲੇ ਨੇ, ਉਹਨਾਂ ਬਾਰੇ ਸੋਮਵਾਰ ਨੂੰ ਤੁਸੀਂ ਮੰਗ ਪੱਤਰ ਲੈ ਕੇ ਆਓ, ਬੈਠ ਕੇ ਗੱਲਬਾਤ ਵੀ ਕਰਾਂਗੇ ਤੇ ਸਰਕਾਰ ਨਾਲ ਨੈਗੋਸ਼ੀਏਸ਼ਨ ਵੀ ਹੋਊਗੀ। ਤੇ ਇਹ ਤੋਂ ਪਹਿਲਾਂ ਜਿਹੜਾ ਤੁਸੀਂ ਸਵਾਲ ਕਰੋ, ਜੇਕਰ ਇਹ ਕੰਧ ਤੇ ਲਿਖਿਆ ਨਹੀਂ ਪੜ੍ਹਨਗੇ, ਅਸੀਂ ਇਕੱਲੇ ਮਜ਼ਦੂਰਾਂ ਨਹੀਂ, ਇਹ ਲੋਕਾਂ 'ਚ ਵੀ ਜਾਵਾਂਗੇ, ਜਨਤਾ ਨੂੰ ਅਵੇਅਰ ਕਰਾਂਗੇ ਤੇ ਇੱਕ ਬੜੀ ਵੱਡੀ ਲਹਿਰ ਆ ਜਿਹੜੀ ਪੰਜਾਬ।